ਸੋ welcome ਹੈ ਸਟੂਡੈਂਟ ਸਾਰਿਆਂ ਦਾ। ਅੱਜ Canada ਬਾਰੇ ਗੱਲ ਕਰਾਂਗੇ। ਨਵੇਂ ਅਪਡੇਟਸ ਤੋਂ ਬਾਅਦ ਹੁਣ ਫਾਈਲਿੰਗ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ, ਨਵੇਂ ਚੇਂਜਸ ਤੋਂ ਬਾਅਦ ਕੀ ਵੱਡੇ ਚੇਂਜਸ ਗਰਾਊਂਡ ਲੈਵਲ ਤੇ ਹੁਣ ਦਿਖ ਰਹੇ ਨੇ, ਇਹਦੇ ਬਾਰੇ ਡਿਟੇਲ ਦੇ ਵਿੱਚ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਬਦਲਾਅ ਆਉਣ ਤੋਂ ਬਾਅਦ ਸਟੂਡੈਂਟਸ ਕਨਫਿਊਜ਼ਡ ਨੇ। ਬਹੁਤ ਸਾਰੇ ਸਟੂਡੈਂਟਸ ਨੂੰ ਸਮਝ ਨਹੀਂ ਆ ਰਿਹਾ ਕਿ ਹੁਣ ਵੀਜ਼ਾ ਮਿਲਣਾ ਸੌਖਾ ਹੋਇਆ ਜਾਂ ਔਖਾ ਹੋਇਆ, ਹੁਣ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਨਵੇਂ Rules ਤੋਂ ਪਹਿਲਾਂ ਸੈੱਟ ਪੈਰਾਮੀਟਰ ਸੀ, ਸਾਰੇ ਸਟੂਡੈਂਟਸ ਨੇ ਵੀਡੀਓਜ਼ ਵੀ ਦੇਖੇ ਸੀ, ਪੜ੍ਹਿਆ ਸੁਣਿਆ ਵੀ ਸੀ, ਉਹਨਾਂ ਨੂੰ ਪਤਾ ਸੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕਿਸ ਤਰੀਕੇ ਨਾਲ ਫਾਈਲਿੰਗ ਕਰਨੀ ਹੈ। ਪਰ ਹੁਣ ਨਵੇਂ Rules ਤੋਂ ਬਾਅਦ ਕਿਵੇਂ ਫਾਈਲਿੰਗ ਹੋਣੀ ਚਾਹੀਦੀ ਹੈ, ਕਿਸ ਤਰੀਕੇ ਦਾ ਟ੍ਰੈਂਡ ਚੱਲ ਰਿਹਾ, ਇਹ ਬਹੁਤ ਵੱਡਾ ਸਵਾਲ ਹੈ। ਸੋ ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਜਿਹੜੇ ਰੂਲ ਬਦਲੇ ਨੇ, ਉਹਦੇ ਤੇ ਆਪਾਂ ਗੱਲਬਾਤ ਕਰਾਂਗੇ, ਕੀ ਸੌਖਾ ਹੋਇਆ ਹੈ, ਕੀ ਔਖਾ ਹੋਇਆ ਹੈ, ਕਿਸ ਤਰੀਕੇ ਨਾਲ ਫਾਈਲਿੰਗ ਕਰਨੀ ਚਾਹੀਦੀ ਹੈ, ਮੇਨ ਤਿੰਨ ਪੁਆਇੰਟਸ ਕੀ ਨੇ?
ਸਰ ਦੇਖੋ, ਪਹਿਲੇ ਤਾਂ ਮੈਂ ਕਲੀਅਰ ਕਰਦਾ ਕਿ ਹੁਣ ਫਾਈਲਿੰਗ ਜਿਹੜੀ ਹੈਗੀ ਆ, ਉਹ ਇੱਕ ਲੈਂਥੀ ਪ੍ਰੋਸੈਸ ਹੋ ਗਿਆ ਵਾ। ਪਹਿਲੇ ਕੀ ਹੁੰਦਾ ਸੀਗਾ, Offer Letter ਆਂਦਾ ਸੀ, G I C ਪੇ ਕਰਦੇ ਸੀਗੇ ਤਾਂ ਫਾਈਲ ਲਾਂਚ ਹੋ ਜਾਂਦੀ ਹੁੰਦੀ ਸੀਗੀ। ਹੁਣ ਫਾਈਲ ਦੇ ਹੀ ਪਾਰਟਸ ਵੱਧ ਗਏ ਆ। ਸਭ ਤੋਂ ਪਹਿਲੇ Offer Letter ਹੀ ਹੁਣ ਲਿਮਿਟਿਡ ਸੀਟਸ ਹੈਗੀਆਂ ਵਾ। ਪਹਿਲੇ ਤਾਂ Offer Letter ਹੀ ਇੱਕ ਚੈਲੰਜ ਰਹੇਗਾ। ਸੋ Offer Letter ਆਉਣ ਤੋਂ ਬਾਅਦ ਫੀਸ ਹੈਗੀ ਆ, G I C ਹੈਗੀ ਆ, L O A ਹੈਗੀ ਆ, then attestation Letter ਹੈਗੀ ਆ। ਸੋ ਉਹ ਸਾਰੇ ਪ੍ਰੋਸੈਸ ਨੂੰ ਹੁਣ ਇੱਕ ਚੀਜ਼ ਤਾਂ ਕਲੀਅਰ ਆ ਕਿ ਹਰ ਸਟੈਪ ਨੂੰ ਇੱਕ Time ਲੱਗੇਗਾ। ਸੋ ਸਟੂਡੈਂਟ ਸਭ ਤੋਂ ਪਹਿਲੇ ਕੀ ਹੈ ਕਿ Time ਸਿਰ ਅਪਲਾਈ ਕਰੇ। ਉਸ ਤੋਂ ਬਾਅਦ ਅਗਰ ਇੱਕ ਵਾਰ ਰਿਫਿਊਜ਼ ਹੋ ਗਿਆ ਸਟੂਡੈਂਟ, ਤਾਂ ਹੁਣ ਦੁਬਾਰਾ ਵੀਜ਼ਾ ਲੈਣਾ ਬਹੁਤ ਜ਼ਿਆਦਾ ਚੈਲੰਜ ਰਹੇਗਾ, ਕਿਉਂਕਿ ਪਹਿਲੇ ਕੀ ਸੀ ਕਿ ਵਨਸ ਤੁਸੀਂ ਰਿਫਿਊਜ਼ ਹੁੰਦੇ ਹੋ ਤਾਂ ਤੁਸੀਂ ਆਪਣੀ ਦੁਬਾਰਾ ਅਪਲਾਈ ਕਰ ਦਿੰਦੇ ਹੋ, ਉਹੀ ਕਾਲਜ, ਉਹੀ ਇਨਟੇਕ ਅਗਲਾ ਮਿਲ ਜਾਂਦਾ ਸੀਗਾ। ਹੁਣ ਅਟੈਸਟੇਸ਼ਨ Letter ਦਾ ਇੱਕ ਲਿਮਿਟ ਹੈਗੀ ਆ। ਸੋ ਹੋ ਸਕਦਾ ਕਿ ਤੁਹਾਨੂੰ ਆਪਣਾ ਕਾਲਜ ਹੀ ਹੋਰ ਲੈਣਾ ਪਵੇ ਔਰ University ਹੋਰ ਲੈਣੀ ਪਵੇ, ਫਾਈ ਤੁਹਾਡੀ ਫੀਸ ਰਿਫੰਡ ਹੋਏਗੀ, ਫਿਰ ਤੁਸੀਂ ਕਿਤੇ ਭਰੋਗੇ, ਕਿਉਂਕਿ ਇੰਨਾ ਬਜਟ ਨਹੀਂ ਹੁੰਦਾ। ਸੋ ਬੈਟਰ ਇਹੀ ਆ ਕਿ ਰਿਫਿਊਜ਼ਲ ਫੇਸ ਹੀ ਨਾ ਕਰੋ। ਸੋ ਉਹਨੂੰ ਬਹੁਤ ਹੁਣ ਲੀਨੀਅੰਟ ਨਾ ਲਓ, ਕਿਉਂਕਿ ਅੱਜ ਤੋਂ ਪਹਿਲੇ, ਨਵੇਂ Rules ਆਉਣ ਤੋਂ ਪਹਿਲੇ, ਅਗਰ ਆਪਾਂ ਲਾਸਟ ਈਅਰ ਦਾ ਸਿਸਟਮ ਦੇਖੀਏ ਤਾਂ ਬਹੁਤ ਹੀ ਈਜ਼ੀ ਵੀਜ਼ਾਸ ਮਿਲੇ ਆ। ਸੋ ਲੋ ਪ੍ਰੋਫਾਈਲ ਨੂੰ, ਗੈਪ ਵਾਲਿਆਂ ਨੂੰ, ਸਾਰਿਆਂ ਨੂੰ, ਜਿਨ੍ਹਾਂ ਦੀ ਅੰਡਰ S D S file ਲੱਗਦੀ ਸੀਗੀ, ਵੀਜ਼ਾ ਆ ਜਾਂਦਾ ਸੀਗਾ। ਸੋ ਹੁਣ ਫਾਈਲਿੰਗ ਲਈ ਪਹਿਲੇ ਤਾਂ ਤੁਹਾਡਾ ਕੋਰਸ, ਕਿਉਂਕਿ ਫਰਸਟ ਸਟੈਪ ਹੀ ਤੁਹਾਡਾ ਕੋਰਸ ਹੈ। ਸੋ ਕੋਰਸ ਦੀ ਰੈਲੇਵੈਂਸੀ ਹੋਣੀ ਬਹੁਤ ਇੰਪੋਰਟੈਂਟ ਹੈਗੀ ਆ। ਸੋ ਸਟੂਡੈਂਟ ਨੂੰ ਮੇਰੀ ਐਡਵਾਈਸ ਹੈਗੀ ਆ ਤੇ ਉੱਥੇ ਬਿਲਕੁਲ ਕੰਪਰੋਮਾਈਜ਼ ਨਾ ਕਰੋ ਔਰ ਕੋਸ਼ਿਸ਼ ਕਰੋ ਕਿ Offer Letter ਦੋ ਪ੍ਰੋਵਿੰਸ ਦੇ ਵਿੱਚ ਅਪਲਾਈ ਕਰੋ, ਤਾਂ ਕਿ ਅਗਰ ਇੱਕ ਦੇ 'ਚ ਨਹੀਂ ਆ ਜਾਂਦਾ ਤਾਂ ਦੂਸਰੀ ਜਗ੍ਹਾ ਤੁਹਾਡਾ Offer Letter ਆ ਜਾਏ।
ਸਭ ਤੋਂ ਪਹਿਲਾਂ ਪ੍ਰੈਜ਼ੈਂਟਲੀ Offer Letter ਹੈ ਜਿਹੜਾ, ਉਹ ਕਿੰਨੀ ਕੁ ਦੇਰ ਚ ਮਿਲ ਰਿਹਾ? ਉਹਦੇ 'ਚ ਤਾਂ ਨਹੀਂ ਕੋਈ ਦਿੱਕਤ ਆ ਰਹੀ?
ਨਹੀਂ ਸਰ, ਉਹਦੇ ਵਿੱਚ ਕੋਈ ਦਿੱਕਤ ਨਹੀਂ ਆ ਰਹੀ, ਬਟ ਹੁਣ ਸੀਟਸ ਦੀ ਪ੍ਰੋਬਲਮ ਹੈਗੀ ਆ ਨਾ ਕਿ ਉਹ Offer Letter ਹੁਣ ਉਹਨਾਂ ਨੂੰ ਦੋਗੇ ਜਿਨ੍ਹਾਂ ਦੀ ਅਟੈਸਟੇਸ਼ਨ Letter ਵੀ ਆਊਗੀ। So basically problem attestation Letter 'ਚ ਆ, ਕਿਉਂਕਿ ਉਹਦੀ ਇੱਕ ਲਿਮਿਟ ਲੱਗ ਗਈ ਆ।
ਠੀਕ ਹੈ। ਸੋ ਅਟੈਸਟੇਸ਼ਨ Letter ਹੁਣ ਛੇ ਲੱਖ ਅਟੈਸਟੇਸ਼ਨ Letter ਆਣੇ ਆ ਔਰ ਉਹਦੇ ਵਿੱਚੋਂ ਜਿਹੜੇ ਵੀਜ਼ੇ ਆਣੇ ਆ, ਉਹ ਤਿੰਨ ਲੱਖ ਸੱਠ ਹਜ਼ਾਰ ਆਣੇ ਆ। ਮੀਨਸ ਕਿ ਹੁਣ ਕਰੀਮ ਅੱਛੀ ਪ੍ਰੋਫਾਈਲ ਨੂੰ ਹੀ ਵੀਜ਼ਾ ਮਿਲੂਗਾ। ਸੋ ਜਿਹਨੇ ਰੈਲੇਵੈਂਟ ਕੋਰਸ ਨਹੀਂ ਲਿੱਤਾ, ਉਹਦਾ ਤਾਂ ਪਹਿਲੇ ਹੀ ਕਹਿ ਲਓ ਕਿ ਅਟੈਸਟੇਸ਼ਨ Letter ਹੀ ਨਹੀਂ ਆਣਾ। ਸੋ ਚੈਲੰਜ ਜਿਹੜਾ ਰਹੇਗਾ, ਉਹ ਅਟੈਸਟੇਸ਼ਨ Letter ਨੂੰ ਲੈ ਕੇ ਰਹੇਗਾ। ਸੋ ਇਸ ਕਰਕੇ ਫਾਈਲਿੰਗ 'ਚ ਹੁਣ ਸੈਕਿੰਡ ਸਟੈਪ ਕੀ ਹੈਗਾ ਵਾ ਕਿ ਪਹਿਲਾਂ ਤੁਹਾਡਾ ਕੋਰਸ ਹੋ ਗਿਆ, then ਤੁਹਾਡੀ ਐਸਓਪੀ, ਕਿਉਂਕਿ ਪਹਿਲਾ ਜਿਹੜਾ ਪੋਰਟਲ ਸੀਗਾ ਉਹਦੇ ਵਿੱਚ ਐਸਓਪੀ ਔਰ ਫੰਡਸ ਮੈਂਡੇਟਰੀ ਨਹੀਂ ਸੀਗੇ। ਸੋ ਹੁਣ ਉਹ ਮੈਂਡੇਟਰੀ ਆ। ਪਹਿਲੇ ਕੀ ਹੁੰਦਾ ਸੀਗਾ ਕਿ ਜਿਹੜੀ ਫਾਈਲ SDS ਲੱਗਦੀ ਸੀ, ਆਪਾਂ ਉਹਦੇ ਫੰਡਸ ਨਹੀਂ ਦਿਖਾਉਂਦੇ ਸੀਗੇ, ਕਿਉਂਕਿ ਅਸੀਂ ਕਹਿੰਦੇ ਸੀ ਕਿ ਰਿਕੁਆਇਰਮੈਂਟ ਨਹੀਂ ਆ, Non SDS ਦੀ ਆ।
ਹੁਣ ਐਸਓਪੀ ਤੇ ਫੰਡਸ ਦੋਨੋਂ ਮੈਂਡੇਟਰੀ ਹੋ ਗਏ?
ਬਿਲਕੁਲ ਮੈਂਡੇਟਰੀ ਹੈਗੇ ਆ। ਸੋ ਐਸਓਪੀ ਬਹੁਤ ਹੀ ਵਧੀਆ ਤਰੀਕੇ ਨਾਲ ਕੀ ਕੀ ਉਹਦੇ ਵਿੱਚ ਤੁਸੀਂ ਲਿਖਣਾ ਵਾ, ਕਿਉਂਕਿ ਆਫੀਸਰ ਨੂੰ ਉਹਦੇ ਵਿੱਚ ਤੁਸੀਂ ਸਾਰਾ ਐਕਸਪਲੇਨ, ਔਰ ਉਹਦੇ ਵਿੱਚ ਜਿੱਥੇ ਸਟੂਡੈਂਟਸ ਜ਼ਿਆਦਾ ਲੈਕ ਕਰਦੇ ਆ ਆਪਣੇ ਕੋਰਸ ਨੂੰ, ਕਿਉਂਕਿ ਉਹਨਾਂ ਨੂੰ ਆਪਣਾ ਕੋਰਸ ਪਹਿਲੇ ਤਾਂ ਰੈਲੇਵੈਂਟ ਨਹੀਂ ਹੋਊਗਾ ਤਾਂ ਉਹਨੂੰ ਤੁਸੀਂ ਐਕਸਪਲੇਨ ਉਸ ਹਿਸਾਬ ਨਾਲ ਨਹੀਂ ਕਰ ਸਕਦੇ। ਸੋ ਰੈਲੇਵੈਂਟ ਹੋਏਗਾ ਤਾਂ ਉਹਦਾ ਕੀ ਫਿਊਚਰ ਆ ਕੋਰਸ ਦਾ, ਉਹਦੇ ਵਿੱਚ ਕਿਹੜੇ ਸਬਜੈਕਟਸ ਹੈਗੇ ਆ, ਔਰ ਉਸ ਤੋਂ ਬਾਅਦ ਤੁਹਾਡਾ ਤੁਸੀਂ ਕੀ ਪਲਾਨ ਕੀਤਾ, ਕਿਉਂਕਿ ਐਂਡ ਆਫ ਦਾ ਅਸੀਂ ਉਹਨਾਂ ਨੂੰ ਇਹ ਕਹਿੰਦੇ ਸੀ ਵਾਪਸ ਇੰਡੀਆ ਆਉਣਾ। ਸੋ ਉਸ ਕੋਰਸ ਦੀ ਕੀ ਵੈਲਿਊ ਹੈਗੀ ਆ, ਉਹ ਉਹ ਵੀ ਬਹੁਤ ਇੰਪੋਰਟੈਂਟ ਆ ਕਿ ਆਫੀਸਰ ਨੂੰ ਉਹਦੀ ਵੈਲਿਊ ਤੁਹਾਡੇ ਫਿਊਚਰ 'ਚ ਨਜ਼ਰ ਆਉਣਾ ਚਾਹੀਦਾ ਵਾ। ਔਰ ਉਸ ਤੋਂ ਬਾਅਦ ਅਗਰ ਫੰਡਸ ਦੀ ਗੱਲ ਕਰਦੇ ਆ ਤਾਂ ਫੰਡਸ ਤੁਹਾਡੇ ਪੇਰੈਂਟਸ ਦੇ ਸਿਰਫ ਅਕਾਊਂਟ ਦੇ ਵਿੱਚ ਫੰਡ ਦਿਖਾਉਣ ਨਾਲ ਹੀ ਸਫੀਸ਼ੀਐਂਟ ਨਹੀਂ ਆ, ਉਹਨਾਂ ਦਾ ਸੋਰਸ ਆਫ ਇਨਕਮ ਵੀ ਬਹੁਤ ਇੰਪੋਰਟੈਂਟ ਆ।
ਕਿੰਨੇ ਕੁ ਹੋਣੇ ਚਾਹੀਦੇ ਫੰਡਸ, ਨੇਹਾ ਜੀ?
ਸਰ ਦੇਖੋ, ਫੰਡਸ ਜਿਹੜੇ ਹੈਗੇ ਐਟਲੀਸਟ ਜਿੰਨੀ ਤੁਹਾਡੀ ਨੈਕਸਟ ਫੀਸ ਹੈਗੀ ਆ, ਸੋ ਆਲਮੋਸਟ ਦਸ ਬਾਰਾਂ ਲੱਖ ਦੇ ਤੁਸੀਂ ਫੰਡਸ ਦਿਖਾਓ, ਪਲੱਸ ਤੁਹਾਡਾ ਸੋਰਸ ਆਫ ਇਨਕਮ, ਲਾਈਕ ਤੁਹਾਡੇ ਪੇਰੈਂਟਸ ਦੀ ਆਈਟੀਆਰ ਵੀ ਵਧੀਆ ਹੋਣੀ ਚਾਹੀਦੀ ਹੈ, ਕਿਉਂਕਿ ਨਾਰਮਲ ਕੀ ਹੁੰਦਾ ਹੈ ਕਿ ਆਮ ਮੀਡੀਓਕਰ ਫੈਮਲੀਜ਼ ਦੇ ਵਿੱਚ ਮੇਨ ਮਤਲਬ ਮੇਨ ਜਿਹੜਾ ਘਰ ਦਾ ਮਤਲਬ ਕਿ ਦਸ ਲੱਖ ਰੁਪਏ ਦੀ ਆਈਟੀਆਰ ਵੀ ਹੋਣੀ ਚਾਹੀਦੀ ਆ।
ਵਧੀਆ ਆਈਟੀਆਰ ਤੋਂ ਤੁਹਾਡਾ ਕੀ ਮਤਲਬ, ਕਿੰਨੇ ਹੋਣੀ ਚਾਹੀਦੀ?
ਮੀਨਸ ਕਿ ਤੁਸੀਂ ਪੇਡ ਆਈਟੀਆਰ ਭਰਦੇ ਹੋਣੇ ਚਾਹੀਦੇ ਹੋ, ਜਾਂ ਫਿਰ ਤੁਸੀਂ ਇਹ ਕਰ ਸਕਦੇ ਹੋ ਕਿ ਆਪਣੀ ਫੈਮਿਲੀ ਦੀਆਂ ਸਾਰੀ ਆਈਟੀਆਰਸ ਦਿਖਾ ਦਿਓ। ਲਾਈਕ ਹਸਬੈਂਡ ਕੰਮ ਕਰ ਰਿਹਾ, ਉਹ ਪੰਜ ਛੇ ਲੱਖ ਦੀ ਫਿਲ ਕਰ ਰਿਹਾ, ਤਾਂ ਉਹਨਾਂ ਦੀ ਵਾਈਫ ਆ, ਉਹਦੀ ਵੀ ਆਈਟੀਆਰ ਨਾਲ ਦਿਖਾਓ। ਮਤਲਬ ਕਿ ਫੈਮਿਲੀ ਇਨਕਮ ਘੱਟ ਤੋਂ ਘੱਟ ਦਸ ਲੱਖ ਦੀ ਹੋਣੀ ਚਾਹੀਦੀ ਆ।
ਓਕੇ, ਸੋ ਉਸ ਤੋਂ ਬਾਅਦ ਵੱਡਾ ਸਵਾਲ ਹੈ, ਓਨਟਾਰੀਓ ਦੇ ਅਪਡੇਟ ਜ਼ਰੂਰ ਸਟੂਡੈਂਟ ਜਾਣਨਾ ਚਾਹੁੰਦੇ ਨੇ, ਉਹਦਾ ਕੀ ਸਟੇਟਸ ਹੈ?
ਸਰ, ਓਨਟਾਰੀਓ ਦਾ ਜਿਹੜਾ ਅਪਡੇਟ ਹੈਗਾ ਵਾ ਕਿ ਪਹਿਲੇ ਤੁਹਾਨੂੰ ਪਤਾ ਹੀ ਹੈ ਕਿ ਬਾਕੀ ਪ੍ਰੋਵਿੰਸ ਦੀ ਅਟੈਸਟੇਸ਼ਨ Letter ਆਣੀ ਸਟਾਰਟ ਹੋ ਗਈਆਂ, ਮੀਨਸ ਕਿ ਰਿਸੀਵ ਹੋਣੀਆਂ ਸਟਾਰਟ ਹੋ ਗਈਆਂ। ਸੋ ਓਨਟਾਰੀਓ ਨੇ ਵੀ ਲਾਸਟ ਵੀਕ ਅਨਾਉਂਸ ਕਰਤਾ ਸੀਗਾ ਕਿ ਉਹ ਵੀ ਇਸ਼ੂ ਕਰਨੀਆਂ ਸਟਾਰਟ ਕਰ ਰਿਹਾ, ਔਰ ਉਹਨਾਂ ਦੇ ਵਿੱਚ ਜਿਹੜਾ ਕੋਟਾ ਹੈਗਾ, ਉਹਨਾਂ ਨੇ ਕਲੀਅਰ ਕੱਟ ਕਿਹਾ ਵਾ ਕਿ ਛਿਆਨਵੇਂ ਪਰਸੈਂਟ ਜਿਹੜੀਆਂ ਸੀਟਸ ਹੈਗੀਆਂ ਉਹ ਗਵਰਨਮੈਂਟ Colleges ਨੂੰ ਮਿਲਣਗੀਆਂ। ਸੋ ਇਹ ਤਾਂ ਚੀਜ਼ ਹੁਣ ਬਿਲਕੁਲ ਕਲੀਅਰ ਆ ਕਿ ਗਵਰਨਮੈਂਟ ਆਉਣ ਵਾਲੇ Time 'ਚ ਜਿਹੜਾ ਤੁਹਾਨੂੰ ਅਪਲਾਈ ਸਟੂਡੈਂਟ ਕਰਨ, ਉਹ ਗਵਰਨਮੈਂਟ ਕਾਲਜ 'ਚ ਹੀ ਕਰਨ। ਐਂਡ ਮੋਰ ਓਵਰ ਹੁਣ ਇਹ ਓਨਟਾਰੀਓ ਪ੍ਰੋਵਿੰਸ ਨੂੰ Time ਕਿਉਂ ਲੱਗਿਆ? ਬੇਸਿਕਲੀ ਦੀਪਕ ਜੀ, ਇਹ ਪ੍ਰੋਵਿੰਸ ਵੱਡਾ ਵਾ, ਮੈਕਸਿਮਮ Universities ਔਰ Colleges ਇਸ ਪ੍ਰੋਵਿੰਸ ਦੇ ਵਿੱਚ ਹੈਗੇ। ਸੋ ਆਰਗੇਨਾਈਜ਼ ਕਰਨ ਨੂੰ ਕਿ ਕਿਹੜੇ ਕਾਲਜ ਨੂੰ, ਕਿਹੜੀ University ਨੂੰ ਕਿੰਨਾ ਸੀਟਸ ਦੇਣੀਆਂ ਵਾ, ਸੋ ਉਹਨੂੰ Time ਲੱਗਾ। ਹੋ ਸਕਦਾ ਨੈਕਸਟ ਵੀਕ ਤੱਕ ਇਹਨਾਂ ਦੀਆਂ ਵੀ ਰਿਸੀਵ ਹੋਣੀਆਂ ਸਟਾਰਟ ਹੋ ਜਾਣ।
ਸੋ ਸਟੂਡੈਂਟਸ, Canada ਜੇ ਤੁਸੀਂ ਪਲਾਨ ਕਰਨਾ ਚਾਹੁੰਦੇ ਹੋ, ਜਿਵੇਂ ਸਨੇਹਾ ਜੀ ਨੇ ਦੱਸਿਆ ਕਿ ਨਵੇਂ Rules ਤੋਂ ਬਾਅਦ ਬਹੁਤ ਧਿਆਨ ਨਾਲ ਤੁਹਾਨੂੰ ਆਪਣੀ ਫਾਈਲ ਪ੍ਰਿਪੇਅਰ ਕਰਨੀ ਚਾਹੀਦੀ ਹੈ। ਐਸਓਪੀ ਤੇ ਪਹਿਲਾਂ ਨਾਲੋਂ ਵੱਧ Work ਕਰਨਾ ਪੈਣਾ ਤੇ ਜਿਹੜਾ ਕੋਰਸ ਸਿਲੈਕਸ਼ਨ ਆ, ਉਹ ਵੀ ਪਹਿਲਾਂ ਨਾਲੋਂ ਜ਼ਿਆਦਾ ਧਿਆਨ ਨਾਲ ਕਰਨਾ ਪੈਣਾ। ਇਸ ਤੋਂ ਇਲਾਵਾ ਟਾਈਮਲੀ ਅਪਲਾਈ ਕਰਨਾ ਵੀ ਬਹੁਤ ਜ਼ਰੂਰੀ ਹੈ। Offer Letter ਗਿਣਤੀ ਦੀਆਂ ਮਿਲਣਗੀਆਂ। ਅੱਗੇ ਵੀ ਚਾਹੁੰਦੇ ਹੋ ਅਪਡੇਟਡ ਰਹਿਣਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ।